ਕੀ ਨਾਮ ਆ ਭਾਈ ਤੁਹਾਡਾ ਗਰਤੇਜ ਸਿੰਘ ਫੌਜੀ ਪਿੰਡ ਕੋਰਸੂਈਆ ਅੱਜ ਕਿਸ ਮਸਲੇ ਤੇ ਇਕੱਠੇ ਹੋਏ ਹੋ ਹਾਂ ਜੀ ਮਸਲਾ ਹੀ ਛੱਪੜ ਦੇ ਮਸਲੇ 'ਚ ਇਕੱਠੇ ਹੋਏ ਹਾਂ ਯਾਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਵਧਾਈ ਦਿੰਦਾ ਜਿਹੜਾ ਹਰੇਕ ਦੀ ਵਧੀਆ ਖ਼ਬਰਾਂ ਲਾਉਂਦਾ ਹੈ ਜੋ ਲੋਕਾਂ ਦੇ ਦੱਬੇ ਕੁਚਲੇ ਕੰਮ ਚੱਕਦਾ ਸਰਕਾਰ ਤੱਕ ਪਹੁੰਚਾਉਂਦਾ ਇਹਦੀ ਬਹੁਤ ਦੇਣਾ ਤੁਹਾਡੀ ਵੀ ਬਹੁਤ ਮਿਹਨਤ ਕਰਦੇ ਆ ਦੂਸਰਾ ਸਾਡੇ ਪਿੰਡ ਛੱਪੜ ਦਾ ਇਹ ਹਾਲਾ ਇਹ ਬਹੁਤ ਸਰਕਾਰਾਂ ਆ ਗਈਆਂ ਬਹੁਤ ਸਰਪੰਚ ਆ ਗਏ ਇੱਥੇ ਇਹਦਾ ਮਸਲਾ ਸਾਡੇ ਨਹੀਂ ਹੋਇਆ ਗ੍ਰਾਂਟਾਂ ਵੀ ਆ ਗਈਆਂ ਸਾਨੂੰ ਨਹੀਂ ਪਤਾ ਲੱਗਾ ਗ੍ਰਾਂਟ ਕਿੱਥੇ ਜਾਂਦੀ ਨੇ ਵੀ ਇਹ ਕੋਈ ਖਾਸ ਚੀਜ਼ ਨਹੀਂ ਇਹ ਤੇ ਹਾਰ ਕੇ ਸਾਰਾ ਛਪਣਾ ਭਰਿਆ ਪਿਆ ਸੀ ਮੈਂ ਇੱਥੇ ਦੁੱਧ ਲੈ ਕੇ ਆਉਣਾ ਜੇਲੀ ਤੋਂ ਕੋ ਮੈਨੂੰ ਆਲੇ ਫੋੜ ਗਿਆ ਮਸਲਾ ਕੀ ਆ ਪਰ ਮੈਨੂੰ ਇੰਨਾ ਪਤਾ ਕਿ ਮਹਾਰਾਜ ਜੀ ਕਿਰਪਾ ਆਪਣੇ ਤੇ ਜਿਹੜਾ ਕੰਮ ਨੂੰ ਹੱਥ ਪਾਇਆ ਕੰਮ ਰਹਿਣ ਦੇਂਦਾ ਹੁੰਦਾ ਇਹ ਸੀਰੇ ਚਾਲੂ ਕਰਤਾ ਆਪਾਂ ਹੁਣ ਮੇਰੀ ਸੈਟਿੰਗ ਨਾ ਕਰ ਲਈ ਆ ਜਿੰਨਾ ਪਿੰਡ ਆ ਸਾਰਾ ਸਾਰੀਆਂ ਗਲੀਆਂ ਨਾਲੀਆਂ ਸਾਫ਼ ਕਰਾਉਣੀਆਂ ਉਦੋਂ ਬਾਅਦ ਹੋਰ ਮੈਂ ਗੱਲ ਕੀਤੀ ਸੈਕਟਰੀ ਨਾਲ ਵੀ ਆਪਣਾ ਇੱਕ ਵਿਚਾਰ ਆ ਸਾਰੇ ਪਿੰਡ ਦੇ ਵਿੱਚ ਨਾ ਘਰ-ਘਰ ਦੇ ਵਿੱਚ ਲਾਈ ਜਾਣ ਕਚਰੇ ਵਾਲੇ ਡਸਟਬਿਨ ਉਹ ਕੰਨਾਂ ਨਾਲ ਫਟ ਕੀਤੇ ਜਾਣ ਕਿਉਂ ਚੋਰੀ ਬਹੁਤ ਤੇਜ਼ ਪਏ ਜਾਣ ਜਾਂ ਕਿ ਵੇਚ ਦੇਣਗੇ ਉਹ ਉਹ ਨਟ ਲਾ ਕੇ ਵੀ ਕੋਈ ਬੋਤਲਾ ਲਖਾਫਾ ਆਉਂਦਾ ਘਰੋਂ ਬਾਹਰ ਕੱਢ ਕੇ ਉਹ ਚ ਪਾ ਦੇ ਕਿਉਂ ਇੱਥੇ ਬਹੁਤ ਲੋਕ ਫਿਰਦੇ ਆ ਸਾਡੇ ਪਿੰਡ ਕੁਆੜ ਦਾ ਜੇ ਆ ਵੀ ਹੈਗੀ ਯੱਕਵਾਰ ਦਾ ਕੰਮ ਚੱਲਦਾ ਇੱਥੇ ਉਹ ਉੱਥੇ ਵੇਚ ਕੇ ਨਾਲੇ ਆਦੇ ਪੈਸੇ ਵਟਣਾ ਨਾਲ ਪਿੰਡ ਚੋਂ ਬੰਦ ਪਾਣਾ ਹੜ ਜੀ ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਸਾਰੇ ਸਾਥ ਦਿਓ ਯਾਰ ਕੋਈ ਮੇਰੇ ਘਰ ਦਾ ਕੰਮ ਤਾਂ ਹੈ ਨਹੀਂ ਆ ਜਿੰਨੇ ਇਕੱਠੇ ਇਹਨਾਂ ਦਾ ਇਹਨਾਂ ਦਾ ਪਰਸਨਲ ਕੰਮ ਹੈ ਨਹੀਂ ਇਹ ਸਾਰੇ ਆ ਸੰਯੋਗ ਲਈ ਆ ਸਾਨੂੰ ਕੋਈ ਪਾਰਟੀ ਦਾ ਮਤਲ ਨਹੀਂ ਵੀ ਯਾਰ ਖਣ ਤੇ ਪਾਰਟੀ ਮਾਰੇ ਵੋਟਾਂ ਮੰਗੋਗੇ ਅਸੀਂ ਕੀ ਲੈਣਾ ਵੋਟਾਂ ਤੇ ਯਾਰ ਪਿੰਡ ਦੀ ਹੜ ਪਿੰਡ ਸਾਡੇ ਬੁਰੀ ਹਾਲਤਾਂ ਦੇ ਹੁਣ ਦੇ ਕਾ ਦਾ ਹੁਣ ਕੱਸੀਆਂ ਪਹਿਲਾਂ ਤੇ ਚੱਲਦੀਆਂ ਰਹੀਆਂ ਕੰਨਿਚ ਦਾ ਗੰਦ ਪਿਆ ਕੱਸੀਆਂ ਹੰਡੇ ਦੇ ਗੱਲ ਲਈ ਬੈਠੇ ਆ ਮੇਗਾ ਹੈ ਕਹਦੇ ਆਤੀ ਆ ਉਹ ਗੱਲ ਤਾਂ ਇਹ ਹੋ ਗਈ ਆ ਅੱਗਾ ਦੌੜ ਪਿੱਛਾ ਚਾੜ ਉਥੇ ਸਫਾਈ ਪਿੰਡ ਚ ਗੰਦਾ ਅਸੀਂ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹਿੰਦਾ ਲਾ ਕੇ ਦੇ ਸਪੀਕਰ ਸਾਹਿਬ ਨੂੰ ਇਹ ਗੱਲ ਕਹਿੰਦਾ ਸਰਦਾਰ ਸਾਹਿਬ ਨੂੰ ਕਿ ਜਨਾਬ ਜਿੰਨੇ ਮੇਗਾ ਵਾਲੇ ਆ ਨਾ ਇਹ ਪਿੰਡਾਂ ਹੀ ਪਹਿਲੇ ਸਫਾਈ ਕਰਾਓ ਪਿੰਡ ਉਹ ਸਕੂਲ ਹੋ ਗਏ ਹੁਣ ਬਾਰਸ਼ ਆ ਜਣੀ ਆ ਬੱਚੇ ਪੜ੍ਹਨ ਜਾਣਾ ਸੱਤ ਸੂਤੀਆਂ ਬਾਹਰ ਨਿਕਲੀਆਂ ਜੇ ਕਿਸੇ ਦੀ ਮੌਤ ਹੋ ਗਈ ਆ ਉਹ ਬੱਚਾ ਲੱਖਾਂ ਨਹੀਂ ਕਰੋੜੀ ਨਹੀਂ ਆ ਕੰਮ ਕਰਨ ਵਾਲੇ ਆ ਕੱਸੀਆਂ ਨਾਲੀ ਉਹ ਤੋਂ ਬਾਅਦ ਚਾ ਇਹ ਸਾਡੀ ਇਹ ਬੇਨਤੀ ਆ ਜਿਹੜੇ ਛੱਪੜ ਨੂੰ ਲੈ ਕੇ ਸਫਾਈ ਕਿਸ ਤਰ੍ਹਾਂ ਦੀ ਕਰਵਾਈ ਜਾ ਰਹੀ ਹੈ ਤੁਹਾਡੋਂ ਨਹੀਂ ਚੱਲਦਾ ਛੱਪੜ ਦਾ ਹੀ ਵਧੀਆ ਕਰਦਾਂਗੇ ਜੀ ਛੱਪੜ 'ਚ ਪਾਣੀ ਨਹੀਂ ਮਿਲਣਾ ਇੱਕ ਬੂੰਦ ਪਾਣੀ ਛੱੜਨਾ ਛੱਪੜ ਚਾਹੀਦਾ ਕੋ ਜੇ ਛੱਪੜ ਦਾ ਮਤਲਬ ਇਹ ਕਿ ਆ ਨਹੀਂ ਆਉਂਦਾ ਛੱਪੜ ਪਹਿਲਾਂ ਭਰਿਆ ਹੁੰਦਾ ਜੇ ਪਹਿਲਾਂ ਛੱਪੜ ਖਾਲੀ ਹੋਊ ਮੀਂਹ ਦਾ ਪਾਣੀ ਫਿਰ ਛੱਪੜ ਸੰਭਾਲ ਲਊਗਾ ਦੂਜਾ ਮਸਲਾ ਇਹ ਚ ਜਿੰਨੇ ਪੰਚਾਇਤਾਂ ਆਈਆਂ ਇਹਨਾਂ ਨੇ ਇਹ ਕੰਮ ਨਹੀਂ ਕੀਤਾ ਹਣ ਮਾਸ ਦੇ ਲੈਡ ਚਲੀ ਜਾਂਦੀ ਆ ਇਥੇ ਜਨਰੇਟਰ ਲਾ ਕੇ ਰੱਖਿਆ ਹੋਵੇ ਜਿੰਨੇ ਤੇ ਚੱਲੇ ਪਾਣੀ ਜਾ ਕੇ ਮੋਟਰਾਂ ਬਾਹਰ ਬਾਣ ਛਪੜ ਚਾ ਪਾਣੀ ਖੜਾ ਹੀ ਨਾ ਤਰੇ ਪਿੰਡ ਸਾਡਾ ਡੁੱਬਦਾ ਸਾਡੇ ਪਿੰਡ ਦੀ ਬੁਰੀ ਹਾਲਤ ਸੀ ਜਿਹਦਾ ਨਾਂ ਸਭਾਈ ਕਰਾਉਂਦੇ ਆ ਸੀ ਤੇ ਪਿੰਡ ਦੀ ਤਾਂ ਹਾਲਤ ਹੀ ਬਹੁਤ ਮਾੜੀ ਹੋਣੀ ਸੀ ਘਰੇ ਪਾਣੀ ਵੜਿਆ ਪਿਆ ਆ ਘਰਾਂ ਘਰੇ ਖੜੇ ਪਛੂਲੇ ਇਹਨਾਂ ਨੂੰ ਆਵੇ ਕੋਲੇ ਆ ਗੋਡੇ ਗੋਡੇ ਪਾਣੀ ਖੜਾ ਹੈ ਘਰਾਂ ਗੋਡੇ ਗੋਡੇ ਤੀਜੀ ਵਾਰ ਪਾਣੀ ਮੇਰੇ ਘਰੇ ਉੜ ਗਿਆ ਬਸ ਚੁੱਬੜਾ ਸਰਕਾਰ ਤੁਹਾਡੇ ਦੁਆਰ ਵਾਲਾ ਕੈਂਪ ਹੈ سے ایم دے کے دشا نردانوس اسی کیمپ لگا رہے ہیں گے آ, یہ چوتھا کیمپ ہے گا پنڈ تے, تے تین چار آلے دوالے والے پنڈا دو نام اُسی کیمپ لگا وچ ہیں کے اندر دے گے. بھی سروسز دن دے سارے سیوا کیندر دے ملازم بیٹھے ہیں انڈیویجل درخواست سن دے گے ہیں کمیونٹی کی درخواست بھی ہے کہ پنڈ جڑے کام کیتے جانے ہیں میم سمسیا پی والے پانی کے پانی کی نکاس دی ہے اسی پورے ضلع میں کر رہے ہیں کیونکہ ابھی مونسون کا سیزن آ رہا ہے گا کہ پانی کی سمسیا زیادہ بڑھ جاتی ہے سارے ضلع دے پاؤنڈس کو اُسی کلیئر کروا لیے ڈی فلٹنگ کرا رہے ہیں ساتھ ہی ساتھ ابھی اس ڈبو ہی ڈبی لگوا رہے ہیں تاکہ اس میں بدلوکی سمسیا نہ آئے تو جڑے بھی کم آج سامنے آ رہے گے اسی اس میں ویکلی پتر ریویو کر کے بالکل کوشش کریں گے پوری دو تین سپتا کے اندر اندر سارے کام ਇੱਕ ਕੈਂਪ ਹੋਰ ਵੀ ਲੱਗਣਗੇ ਪਿੰਡਾਂ ਦੇ ਜੀ ਜੀ ਪੂਰੀ ਸਾਰੇ ਪਿੰਡ ਨੂੰ ਅਸੀਂ ਕਵਰ ਕਰ ਰਹੇ ਹਾਂ ਹਰ ਇੱਕ ਸਬੰਧਾਂ ਦੇ ਦੋ ਕੈਂਪਸ ਹੀ ਲਗਾ ਰਹੇਗੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ 2-3 ਮਹੀਨਾ ਵਿੱਚ ਪੂਰੇ ਗੁਮਰੀਤ ਕੋਟ ਦੇ 170 ਦੀ ਕਰੀਪ ਪਿੰਡਾਂ ਦੇ ਸਾਰੇ ਲੋਕਾਂ ਨੂੰ ਪਹੁੰਚਾਉਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਫਰੀਕੌਰ ਜ਼ਿਲ੍ਹੇ ਦੇ ਆ ਲੋਕੀ ਸਰਕਾਰ ਦੇ ਨਾਲ ਰਹਿ ਕੇ ਮਿਲ ਕੇ ਕੰਮ ਕਰਨ ਕਿਉਂਕਿ ਇਹ ਇੱਕ ਕੰਮ ਦੋਨੋਂ ਦੋਨੋਂ ਤੋਂ ਹੋਣਾ ਆਏਗਾ ਸਰਕਾਰ ਵੀ ਆਪਣੇ ਕੰਮ ਕਰਦੀ ਰਹੇਗੀ ਤੇ ਲੋਕਾਂ ਨੂੰ ਵੀ ਸਮੋਹ ਲੋ ਬਹੁਤ سارے ਲੋਕਾਂ ਨੂੰ ਨਾ ਪਤਾ ਹੀ ਨਹੀਂ ਸਰਕਾਰ ਤੁਹਾਡੇ ਦੁਆਰ ਕੀ ਹੁੰਦਾ ਜਿਵੇਂ ਦੱਸਿਆ ਨਾ ਸਪੀਕਰ ਸਾਹਿਬ ਨੇ 147 ਬੰਦਿਆਂ ਦੇ ਕੰਮ ਹੋਏ ਨੇ ਚਾਰ ਪਿੰਡਾਂ ਦੇ ਵਿੱਚ ਤਾਂ ਚਾਹੀਦਾ ਹਜ਼ਾਰ ਤੋਂ ਵੀ ਟੱਪ ਜਾਂਦੇ ਕਾਫੀ سارے ਪਿੰਡਾਂ ਦੇ ਕੰਮ ਨੇ ਤੁਸੀਂ ਯਾਦ ਕਰੋਗੇ ਇਲੈਕਸ਼ਨ ਦੇ ਪਹਿਲੇ ਵੀ ਅਸੀਂ ਕੈਂਪਸ ਲਗਾਏ ਸੀਗੇ ਬਹੁਤ ਸਾਰੇ ਕੰਮ ਉਸ ਵੇਲੇ ਵੀ ਹੋਏ ਸੀਗੇ ਤੇ ਇਹ ਕੈਂਪਸ ਲਗਾ ਦਾ سلسلہ ਕੋਈ ਨਵਾਂ ਨਹੀਂ ਹੈ ਬਹੁਤ ਪਹਿਲਾਂ ਤੋਂ ਚੱਲ ਰਿਹਾ ਹੈ ਇਲੈਕਸ਼ਨ ਦੇ ਪਹਿਲੇ ਵੀ ਹੋਏ ਆਏਗਾ ਪੂਰੇ ਪੰਜਾਬ ਦੇ ਉੱਪਰ ਪੰਜਾਬ ਦੇ ਹੋ ਸਕਦਾ ਇਸ ਕਰਕੇ ਬਟ ਅਦਰਵਾਈਜ਼ ਇੱਥੇ ਕਿ ਨਹੀਂ ਆਣੀ ਅੱਜ ਲੋਕ ਨਹੀਂ ਆਏ ਹੋ ਸਕਦਾ ਮਜਾ ਹੀ ਨਾ ਲੋਕਾਂ ਨੂੰ ਫਾਇਦਾ ਮਿਲ ਰਿਹਾ ਦਾ ਜਾਨੀਆ ਸਰ ਦੋਨੇ ਸਕੂਲਾਂ ਚ ਕਰਦੇ ਆ ਸਕੂਲ ਆ ਤਾਂ ਹੁਣ ਕੀ ਆਈਆਂ ਹੋਈਆਂ ਇੱਥੇ ਅੱਛਾ ਸਰਕਾਰ ਤੁਹਾਡੇ ਦੁਆਰ ਵਾਲੇ ਪ੍ਰੋਗਰਾਮ ਬਾਰੇ ਇਹ ਤਾਂ ਤੁਸੀਂ ਦੱਸੋ ਸਰਕਾਰ ਬਿਲਕੁਲ ਤੁਹਾਡੇ ਦਵਾਰ ਹੈ ਸਰਕਾਰ ਘਰ ਘਰ ਜਾ ਕੇ ਲੋਕਾਂ ਦੇ ਘਰ ਜਾ ਕੇ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਮੁੱਖ ਮਿਲਣੇ ਪਾਸ ਸੁਣਨ ਲਈ ਮਾਣਿਓ ਮੁੱਖ ਮੰਤਰੀ ਸਾਹਿਬ ਨੇ ਚੰਗੀ ਜਿਹੀ ਗੱਲ ਕਿਹਾ ਕਿ ਹਰੇਕ ਗਲੇਟਿਕ ਕੈਂਪ ਲੱਗਣਾ ਤੇ ਸਾਡੇ 3.0 ਜ਼ਿਲ੍ਹੇ ਦੇ ਵਿੱਚ ਚੌਥਾ ਕੈਂਪ ਹੈ ਹਰਕਾ ਕੋਰਡੂ ਦਾ ਉਹਦਾ ਹੀ ਪਹਿਲਾ ਕੈਂਪ ਹੈ ਇੱਥੇ ਅੱਜ 147 ਜਿਹੜੀਆਂ ਦਰਖਾਸਤਾਂ ਅੱਜ ਪਟਾਰਾ ਕੀਤਾ ਗਿਆ 4 ਪਿੰਡਾਂ ਤੋਂ ਇੱਥੇ ਦਰਖਾਸਤਾਂ ਆਈ ਸੀ ਸਾਡੇ ਪਿੰਡ ਨੂੰ ਬੁੜਾਉਣ ਵਾਲੇ ਤੋਂ ਆਈ ਸੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਇਹਦੇ ਵਿੱਚ ਸਾਰਾ ਵਾੜਾ ਦਾਕਾ ਖਾੜਾ ਤੇ ਮੋੜ ਇਹਨਾਂ ਚਾਰਾਂ ਪਿੰਡਾਂ ਦੀ ਜਿਹੜੀਆਂ ਦੁੱਖ ਸੁਣੀਆਂ ਗਈਆਂ ਖਾਰੇ ਪਿੰਡ ਦੀ ਜਿਹੜੀ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਜਲਦੀ ਨਵਟਾਰਾ ਕੱਟਵਾਉਣ ਦੇ ਵਿਚਾਰ ਪੰਦਰਾ ਹੋਇਆ ਪਾਣੀ ਦੀ ਨਿਕਾਸੀ ਦਾ ਪ੍ਰੋਬਲਮ ਹੈ ਜਿਹੜੀ ਸੜਕ ਦੀ ਕ੍ਰੋਸਿੰਗ ਕਰਾਉਣੀ ਹੈ ਉਹਦੇ ਬਾਰੇ ਜਿਹੜੀ ਡਿਸਕਸ਼ਨ ਹੋਈ ਸਾਡੇ ਪਿੰਡਸ ਉਹਨੇ ਵਿੱਚ ਜਿਹੜੀ ਸਵੱਛਤਾ ਦਾ ਲਾਉਣ ਦਾ ਹੈਗਾ ਹੋਰ ਸਫਾਈ ਕਰਨ ਦਾ ਹੈਗਾ ਤੋਂ ਉਹਨੂੰ ਸਾਰੀਆਂ ਇਸ ਤਰ੍ਹਾਂ ਦੀ ਕਾਫੀ ਪਿੰਡਾਂ ਲਈ ਜਿਹੜੀਆਂ ਸਿਵਲ ਸਿਆਮਾਂ ਦਾ ਨਿਪਟਾਰਾ ਕੀਤਾ ਗਿਆ ਬਾਕੀ ਹੋਰ ਪਿੰਡਾਂ ਤੋਂ ਵੀ ਆ ਗਏ ਸੀ ਉੱਥੇ ਤੇ ਹੈ ਉੱਥੇ ਜਿਹੜਾ ਆਰਓ ਬਿਜਲੀ ਚੇਸਾ ਸਾਲ ਤੋਂ ਬੰਦ ਪਿਆ ਉਹਨੂੰ ਰਿਪੇਅਰ ਕਰਨ ਵਾਸਤੇ ਤਾਂ ਚਲੇ ਗਏ ਸੀ ਲੇਕਿਨ ਉਹ ਹੈ ਛੱਪੜ ਤੇ ਉਹਨੂੰ ਹੋਰ ਜਗ੍ਹਾ ਲਾਉਣ ਵਾਸਤੇ ਵੀ ਕਮੇਟੀ ਸਾਹਿਬ ਗਿਆ ਔਰ ਇਹਨਾਂ ਨੇ ਇੱਕ ਸਟਰਕਚਰ ਦੇਤੀਆਂ ਨੂੰ ਹੋਰ ਜਗ੍ਹਾ ਰਿਪੇਅਰ ਕਰਾ ਕੇ ਹੋਰ ਜਗ੍ਹਾ ਲਾਇਆ ਜਾਏ ਇਸੇ ਤਰੀਕੇ ਨਾਲ ਹਰੀਨੋ ਦੇ ਵਿੱਚ ਵੀ ਜਿਹੜਾ ਆਰਓ ਆ ਬਹੁਤ ਪੁਰਾਣਾ ਜਿਹੜਾ ਉਹ ਖਰਾਬ ਹੋਇਆ ਪਿਆ ਸੀ ਉਹ ਠੀਕ ਹੋ ਗਿਆ ਉਹ ਵੀ ਪ੍ਰੋਪਰਲੀ ਰਿਪੇਅਰ ਕਰਕੇ ਉਹਨਾਂ ਕੋਲ ਆਤਾ ਉਹਦੀ ਰਿਪੋਰਟ ਲਈ ਗਈ ਹੈ ਸੋ ਲੱਗੇ ਹੋਏ ਆ ਸੰਦਾਂ ਦੁਆਰਿਆਣਾ ਰੋਡ ਦਾ ਜਿਹੜਾ ਕੰਮ ਖਤਮ ਹੋ ਗਿਆ ਅਹ ਠੇਕੇਦਾਰ ਦੀ ਕੁਝ ਜਿਹੜੀ ਪੇਮੈਂਟ ਰੁਕੀ ਹੋਈ ਸੀ ਜਿਹੜਾ 6 ਕਰੋੜ ਦੇ ਕੰਮ ਪਿੱਛੇ ਅਸੀਂ ਸਟਾਰਟ ਕਰਾਇਆ ਸੀ ਉਹ ਵੀ ਅੱਜ ਪੇਮੈਂਟ ਪਹੁੰਚ ਗਈ ਆ। ਕੋਰਤਪੁਰੇ ਸ਼ਹਿਰ 'ਚ ਨਾ ਪਾਣੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ। ਅਹ ਦੇਖੋ ਇਹਦੇ ਵਾਸਤੇ ਇੱਕ ਕੰਪਰੀਹੈਂਸਿਵ ਜਿਹੜਾ ਵੱਡਾ ਪਲਾਨ ਬਣਾਉਣਾ ਪੈਣਾ ਹੈ। ਅਸੀਂ ਉਹਦੇ ਪਿੱਛੇ ਲੱਗੇ ਹੋਏ ਆ। ਪਾਣੀ ਨਿਕਾਸੀ ਜਦੋਂ ਬਾਰਸ਼ ਇੱਕਦਮ ਹੋ ਜਾਂਦੀ ਹੈ ਨਾ ਉਦੋਂ ਵਾਟਰ ਲੌਕਿੰਗ ਥੋੜੀ ਜ਼ਿਆਦਾ। ਸੋ ਵੈਰੀ ਡੀ ਡਰੇਨ ਹੈ ਜਿਹੜੀ ਵੱਡੀ ਡਰੇਨ ਮੇਨ ਹੈ ਜਿਹੜੀ ਦੀ ਕਪੈਸਿਟੀ ਵਧਾਉਣ ਦੀ ਲੋੜ ਹੈ ਉਹਦੇ ਬਾਰੇ ਮੰਡੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਸਾਡੇ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ ਕਿ ਉੱਥੇ ਮੋਟਰ ਹੁਣ ਇੱਕ ਹੀ ਚੱਲ ਸਕਦੀ ਹੈ ਜੇ ਅਸੀਂ ਦੋ ਮੋਟਰਾਂ ਲਗਾਈਏ ਤਾਂ ਜਲਦੀ ਪਾਣੀ ਹੋ ਜਾਏਗਾ ਲੇਕਿਨ ਫਿਰ ਉਹ ਜਿਹੜੀ ਵੱਡੀ ਡਰੇਨ ਟੁੱਟ ਜਾਂਦੀ ਹੈ ਸੋ ਇਸ ਕਰਕੇ ਉਹਦੇ ਆਸਤੇ ਕੋਈ ਵੱਡਾ ਜਿਹੜਾ ਅਸੀਂ پلان ਬਣਾ ਰਹੇ ਹਾਂ ਤਾਂ ਕਿ ਉਹਦੇ ਵੱਡੀ ਪਾਈਪਲਾਈਨ ਪੈ ਜਾਏ ਉਹਦੇ ਬਦਬੂ ਦੀ ਉਸ ਸੱਸੇ ਵੀ ਠੀਕ ਹੋ ਜਾਏਗੀ ਸੋ ਸ਼ਹਿਰ ਦੀ ਜਿਹੜੀ ਹੋਂਸੇ ਮੈਂ ਐਸੇ ਕਰਕੇ ਆਇਆ ਮੈਂ ਤਾਂ ਜੰਦੀ ਘੜ ਬੈਠਾ ਨਹੀਂ ਮੈਂ ਜੋ ਰਾਤ ਮੈਨੂੰ ਖੂਬਾਂ ਪਈਆਂ ਸੈਂ ਤੁਸੀਂ ਵੀ ਨਹੀਂ ਸੋ ਮੈਂ ਇਸੇ ਕਰਕੇ ਅੱਜ ਇੱਥੇ ਆਇਆ ਤੋ ਇਹਦਾ ਹੱਲ ਕਰਵਾਵਾਂਗੇ ਆ ਜਿਹੜਾ ਛੱਪੜ ਹੈ ਪੈਸੇ ਜੋੜ ਕੇ ਬੈਠ ਨਹੀਂ ਕਰ ਸਕਦਾ ਛੱਪੜ ਤੇ ਤੇ ਜਿਹੜੇ ਵਿਆਜ ਕਰਕੇ ਅਸੀਂ ਛਡਵਾਉਣੇ ਆ ਕੋਈ ਵੀ ਉਹ ਰਿਸ਼ਵਾਰਖਣਾ ਆਵੇ ਮੈਨੂੰ ਕੋਈ ਵੋਟ ਪਾਉਂਦਾ ਪਾਵੇ ਨਹੀਂ ਪਾਉਂਦਾ ਨਾ ਪਾਵੇ ਜੇ ਅਸੀਂ ਛੱਪੜ ਹੀ ਭਾਲੇ ਤੇ ਘਰਾਂ 'ਚ ਜਣਾ ਪਾਣੀ ਸਾਡੇ ਤੇ ਗੁਜ਼ਾਰਾ ਨਹੀਂ ਖੜੇਗਾ ਤੋ ਛੱਪੜ ਨੂੰ ਸਫਾਈ ਕਰਾਵਾਂਗੇ ਜਿਹਨੇ ਕਰਾਇਆ ਕਬਜੋ ਉਹ ਹੁਣ ਜਿਹੜੇ ਮੇਰੀ ਥਾਂ ਤੇ ਪਹਿਲਾਂ ਬੈਠੇ ਹੋਣੇ ਉਹਨਾਂ ਨੇ ਕਰਾਇਆ ਹੋਣੇ ਪਤਾ ਨਹੀਂ ਹੁਣ ਬਾਕੀ ਤੁਸੀਂ ਵਾਦੇ ਜਾਣਦੇ ਹੋ